ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਪਿੰਡ ਦੇ ਬਾਨੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦਲੀਪ ਸਿੰਘ ਦਾ, ਜਿਨ੍ਹਾਂ ਦੀ ਫੁਲਵਾੜੀ ਪਿੰਡ ਨੰਗਲ ਲੁਬਾਣਾ, ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ, ਜੋ ਕਿ ਆਪ ਜੀ ਸਾਰੇ ਭਲੀ ਭਾਂਤ ਜਾਣੂ ਹੋ ਕਿ ਜੋ ਫਲੱਡ ਦੀ ਜਿਹੜੀ ਮਾਰ ਹੈ ਸਾਡੇ ਮੰਡ ਏਰੀਏ ਤੇ ਬਹੁਤ ਜ਼ਿਆਦਾ ਪ੍ਰਭਾਵ ਹੈ। ਇਸ ਕਰਕੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਬਹੁਤ ਸਤਿਕਾਰਯੋਗ ਵੀਰ ਲੱਖਾ ਯੂ ਐਸ ਏ ਤੋਂ ਲਖਵਿੰਦਰ ਸਿੰਘ ਸਨ ਆਫ ਸਰਦਾਰ ਮੋਹਨ ਸਿੰਘ, ਜਿਨ੍ਹਾਂ ਵੱਲੋਂ ਅ, ਰਾਸ਼ਨ ਦੀਆਂ ਕਿੱਟਾਂ ਅਤੇ ਆਟਾ ਜਿਹੜਾ ਲਗਭਗ ਪੈਂਤੀ ਕਿੱਟਾਂ ਜਿਹੜੀਆਂ ਉਹ ਅਸੀਂ ਹੜ੍ਹ ਪੀੜਤ ਪਰਿਵਾਰਾਂ ਨੂੰ ਉਹ ਦੇਣ ਜਾ- ਅ, ਵਾਸਤੇ ਜਾ ਰਹੇ ਹਾਂ ਅਤੇ ਪਿੰਡ ਦਾ ਜੋ ਗਰੀਨ ਗਰੁੱਪ ਹੈ ਉਹਦੇ ਵੱਲੋਂ ਚਾਹ ਦਾ ਲੰਗਰ, ਬਿਸਕੁਟਾਂ ਦਾ ਲੰਗਰ ਹੈ ਜਿਹੜਾ ਉਹ ਵਰਤਾਉਣ ਵਾਸਤੇ ਜਾ ਰਹੇ ਹਾਂ। ਮਾਲਕ ਅੱਗੇ ਅਰਦਾਸ ਕਰਦੇ, ਪਿੰਡ ਦੇ ਬਾਨੀ ਅੱਗੇ, ਮਾਲਕਾ ਮੇਘਰਾਜ ਜੋ ਨਾ ਉਹਨੂੰ ਅ, ਹਟਾ ਤਾਂ ਕਿ ਦੁਨੀਆ ਜੋ ਪਹਿਲੇ ਵਾਂਗੂ ਆਪਣਾ ਵਸੇਬਾ ਕਰ ਰਹੀ ਸੀ ਉਸੇ ਤਰੀਕੇ ਨਾਲ ਕਰੇ। ਸਾਡੀ ਅਰਦਾਸ ਬੇਨਤੀ ਜੋ ਜਿਹੜੀ ਹੈ, ਅਖੰਡ ਪਾਠ ਸਾਹਿਬ ਵੀ ਚੱਲ ਰਿਹਾ ਵੈ। ਸਾਰੀਆਂ ਸੰਗਤਾਂ ਨੇ ਕੱਲ ਸ਼ਾਮ ਨੂੰ ਸਾਢੇ ਛੇ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਤੇ ਵੀ ਪਹੁੰਚਣਾ ਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ ਜੀ। ਨੇੜੇ ਕਰ ਬੇਟਾ। ਆ ਆਪਾਂ ਭਾਜੀ ਸੰਗਤਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ ਅਹ, ਸੁੱਕਾ ਰਾਸ਼ਨ ਪਲੱਸ ਚਾਹ ਬਿਸਕਿਟ ਦਾ ਲੰਗਰ ਲੈ ਕੇ ਜਾ ਰਿਹਾ ਗਰੀਨ ਗਰੁੱਪ ਨੰਗਲ ਲੁਬਾਣਾ। ਅੱਗੇ ਲੈ ਕੇ ਜਾ ਬੇਟਾ। ਤੇ ਜੋ ਕਿ ਬਹੁਤ ਹੀ ਕੁਦਰਤ ਦੀ ਕਰੋਪੀ ਚੱਲ ਰਹੀ ਹੈ, ਬਾਰਿਸ਼ ਲੱਗੀ ਹੋਈ ਹੈ ਦੁਬਾਰਾ ਤੋਂ, ਪਾਣੀ ਬਹੁਤ ਜ਼ਿਆਦਾ ਆਇਆ ਮੰਡ ਕਪੂਰ ਅ, ਕਪੂਰਥਲਾ ਪਿੰਡ ਨੰਗਲ ਲੁਬਾਣਾ ਦੇ ਵਿੱਚ ਔਰ ਕੁੱਕਿਆਂ, ਮਿਆਣੀ, ਟਾਹਲੀ, ਜਿੰਨੇ ਵੀ ਇੱਧਰ ਪਿੰਡ ਹੈ ਉਹ ਛੇ ਛੇ ਸੱਤ ਸੱਤ ਫੁੱਟ ਪਾਣੀ ਚੜ੍ਹਿਆ ਹੋਇਆ ਵਾ। ਤੇ ਅੱਜ ਬਾਈਵਾਂ ਦਿਨ ਹੈ ਜੀ ਪਾਣੀ ਆਏ ਨੂੰ, ਜੋ ਕਿ ਬਹੁਤ ਹੀ ਆਫਤ ਬਣ ਕੇ ਆਇਆ ਔਰ ਪੂਰੀ ਫਸਲ ਜਿਹੜੀ ਹੈ ਹੰਡਰਡ ਪਰਸੈਂਟ ਫਸਲ ਜਿਹੜੀ ਉਹ ਤਬਾਹ ਹੋ ਚੁੱਕੀ ਹੈ ਕਿਸਾਨ ਦੀ। ਤੇ ਚਲੋ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਤਿਕਾਰਯੋਗ ਨੰਗਲ ਲੁਬਾਣੇ ਤੋਂ ਸਾਡੇ ਸੁਖਜਿੰਦਰ ਸਿੰਘ ਜੀ ਸੋਂਧੀ ਸਾਹਿਬ, ਜਿਹਨੂੰ ਆਪਾਂ ਛੋਟਾ ਵੀਰ ਸੋਂਧੀ ਕਹਿੰਦੇ ਆ, ਉਹ ਆਪਣੇ ਨੇਕ ਕਮਾਈ ਦੇ ਵਿੱਚੋਂ ਵੀਰੋ ਗੁਰੂ ਕਾ ਲੰਗਰ ਤਿਆਰ ਕਰਕੇ ਹੜ੍ਹ ਪੀੜਤਾਂ ਵਾਸਤੇ ਲੈ ਕੇ ਆਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਇਹਨਾਂ ਦੇ ਨਾਲ ਸੰਗਤ ਆਈ ਉਹਨਾਂ ਦਾ ਵੀ ਧੰਨਵਾਦ ਆ। ਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦੇ ਕਿ ਵੀਰੋ ਇਸ ਟਾਈਮ ਦੇ ਉੱਤੇ ਬਹੁਤ ਵੱਡੀ ਇੱਕ ਜ਼ਰੂਰਤ ਆ ਗੁਰੂ ਕੇ ਲੰਗਰ ਦੀ, ਤੇ ਹਰ ਪਿੰਡ ਵਾਲੇ ਨੂੰ ਇਹ ਚਾਹੀਦਾ ਕਿ ਆਪਾਂ ਇੱਕ ਦਿਨ ਜਾਂ ਦੋ ਦਿਨ ਛੱਡ ਕੇ ਤੇ ਇੱਥੋਂ ਜਿਹੜੇ ਪ੍ਰਬੰਧਕ ਆ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਤੇ ਆਪਾਂ ਗੁਰੂ ਕਾ ਲੰਗਰ ਜਿਹੜਾ ਇੱਥੇ ਪਹੁੰਚਾਈਏ, ਤਾਂ ਜੋ ਇੱਥੇ ਘੱਟੋ ਘੱਟ ਵੀ ਡੇਢ ਪੌਣੇ ਦੋ ਸੌ ਘਰ ਜਿਹੜਾ ਵੀਰੋ ਇਸ ਵੇਲੇ ਬੇਘਰ ਹੋ ਕੇ ਇਸ ਬੰਨ੍ਹ ਉੱਤੇ ਬੈਠਾ ਹੋਇਆ, ਤਾਂ ਚੁੱਕੇ ਬੰਨ੍ਹ ਉੱਤੇ। ਤੇ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਕਿ ਵੀਰੋ ਵੱਧ ਤੋਂ ਵੱਧ ਗੁਰੂ ਕੇ ਲੰਗਰਾਂ ਦੀ ਸੇਵਾ ਕਰੋ ਔਰ ਇਸੇ ਤਰ੍ਹਾਂ ਹੀ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ ਤੇ ਇਹ ਜਿਹੜਾ ਸੇਵਾ ਅੱਗੇ ਤੋਂ ਵੀ ਇੱਦਾਂ ਹੀ ਕਰਦੇ ਰਹਿਣ। ਵੀਰੋ ਸਾਰਿਆਂ ਨੂੰ ਬੇਨਤੀ ਹੈ ਕਿ ਵੀਰੋ ਵੱਧ ਚੜ੍ਹ ਕੇ ਆਪਾਂ ਅੱਜ ਆਪਣਿਆਂ ਦੇ ਨਾਲ ਖੜਨ ਦਾ ਆਪਣਾ ਮੌਕਾ ਆ ਕਿ ਆਪਣਿਆਂ ਦੇ ਨਾਲ ਖੜੀਏ, ਆਪਣਿਆਂ ਨੂੰ ਜਿਹੜਾ ਗੁਰੂ ਕਾ ਲੰਗਰ ਆ ਤਿਆਰ ਕਰਕੇ ਦਈਏ। ਬਹੁਤ ਬਹੁਤ ਧੰਨਵਾਦ ਆ ਸੁਖਜਿੰਦਰ ਸਿੰਘ ਸੋਂਧੀ ਦਾ। ਹਾਂ ਬਿਲਕੁਲ।
ਰੱਬੋ ਕੰਡਾ
ਬਾਕੀ ਚਲੋ ਸਾਰਿਆਂ ਨੂੰ ਬੇਨਤੀ ਕਿ ਵੱਧ ਚੜ੍ਹ ਕੇ ਗੁਰੂ ਕੇ ਲੰਗਰ ਜਿਹੜੇ ਆ ਉਹ ਤਿਆਰ ਕਰਕੇ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਪਿੱਛੇ ਹੋਇਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।